ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬ ਗੌਰਮੈਂਟ ਨੇ ਭਿਖਾਰੀਆਂ ਵਾਲਾ ਕੰਮ ਕਰਿਆ ਜਿਹੜਾ ਬਹੁਤ ਵਧੀਆ ਕੀਤਾ ਹੈਗਾ, ਪਰ ਇੱਕ ਭਿਖਾਰੀ ਹੋਰ ਨੇ ਜਿਹੜੇ ਗੌਰਮੈਂਟ ਉਹਨਾਂ ਦਾ ਕੰਟਰੋਲ ਕਰੇ, ਹਲੇ ਵੀ ਉਹ ਮੰਗਦੇ ਫਿਰਦੇ ਨੇ ਖੁਸਰੇ। ਜੇ ਉਹਨਾਂ ਨੂੰ ਐਂ ਕਹਿ ਦਿੰਦੇ ਅਸੀਂ ਵੀ ਭਾਈ ਤੁਹਾਨੂੰ ਪਿੰਡ ਦਿੱਤੇ ਹੋਏ ਐ ਜਾਂ ਤੁਹਾਡੇ ਡੇਰੇ ਨੇ, ਉਹ ਕੋਈ ਕੁਛ ਬੋਲਦਾ ਹੈ, ਕੋਈ ਕੁਛ ਬੋਲਦਾ ਹੈ। ਜੇ ਤਾਂ ਗੌਰਮੈਂਟ ਨੇ ਇਹਨਾਂ ਦਾ ਕੋਈ ਡੇਰਿਆਂ ਦਾ ਜਾਂ ਪਿੰਡਾਂ ਦਾ ਹੈਗਾ, ਕਿਸੇ ਮਹੰਤਾਂ ਨਾਲ ਜਾਂ ਇਹਨਾਂ ਡੇਰਿਆਂ ਨਾਲ ਲਾ ਕੇ ਇਹਨਾਂ ਨੂੰ ਅੱਡੋ ਅੱਡੀ ਇਹਨਾਂ ਦੀ ਵੰਡਾ ਚੁੰਡੀ ਕਰਕੇ ਕਿਸੇ ਵੱਡੇ ਮਹੰਤ ਨਾਲ, ਕਿਸੇ ਵੱਡੇ ਨਾਲ ਲਾ ਦੇਣ। ਪਰ ਕੁਛ ਇਹੋ ਜਿਹੇ ਬੰਦੇ ਆ ਜਿਹੜੇ ਬੰਦਿਆਂ ਨੇ ਖੁਸਰੇ ਹੈ ਨਹੀਂ ਤੇ ਖੁਸਰਿਆਂ ਵਾਲਾ ਉਹਨਾਂ ਨੇ ਮਤਲਬ ਢਾਂਗ ਬਣਾ ਰੱਖਿਆ। ਸਾਡੇ ਹਰਿਆਣੇ 'ਚ ਇੱਕ ਸਰਸੋਂ ਚੜ੍ਹਦੇ ਦੋ, ਉਹ ਸਰਸੇ ਤੱਕ ਆਉਂਦੇ ਆ ਮੰਗਦੇ। ਸਰਸਿਓਂ ਦੋ ਖੁਸਰੇ ਆ, ਦੋ ਬੰਦੇ ਨਾਲ ਉਹਨਾਂ ਦੇ, ਚਾਰ। ਉਹ ਗਹਿਰੀ ਆ ਕੇ ਉਹ ਗਹਿਰੀ ਉੱਤਰ ਜਾਂਦੇ ਆ 12 ਵਜੇ। 12, 12:45 ਗੱਡੀ ਚੱਲਦੀ ਹੈ ਉੱਥੋਂ, ਉਹ ਸਰਸੇ 3 ਕੁ ਵਜੇ, 2:45 ਵਗ ਜਾਂਦੀ ਆ। ਉੱਥੋਂ 2:45 ਚੱਲਦੀ, ਉਹ ਤੇ ਆਉਂਦੇ, ਚਾਰ ਗੱਡੀਆਂ ਕਵਰ ਕਰਦੇ ਨੇ ਉਹ। ਜਿਹੜੇ ਬੰਦੇ ਉਹਨਾਂ ਦੇ ਨਾਲ ਨਾ ਜਿਹੜੇ ਉਹ ਉਹਨਾਂ ਦਾ ਨਾ ਮਤਲਬ ਉਹ ਹਿਸਾਬ ਕਿਤਾਬ ਰੱਖਦੇ ਉਹਨਾਂ ਦਾ। ਮੈਂ ਵੇਖਿਆ, ਇੱਕ ਅਗਲੀ ਬਾਰੀ ਖੜ੍ਹ ਗਿਆ, ਇੱਕ ਮਗਰਲੀ ਖੜ੍ਹ ਗਿਆ, ਕਿੰਨੇ ਮੰਗ ਲਏ, ਕਿੰਨੇ ਇਹਦੇ ਕੋਲ ਹੋ ਗਏ, ਫਿਰ ਸਾਰਾ ਹਿਸਾਬ ਕਿਤਾਬ। ਚਾਰ ਗੱਡੀਆਂ ਤੇ ਉਹ ਘੱਟੋ ਘੱਟ ਵੀ ਮੇਰਾ ਅੰਦਾਜ਼ਾ 20,000 ਰੁਪਇਆ ਇਕੱਠਾ ਕਰਦੇ ਨੇ ਉਹ। ਮੇਰੀ ਪੰਜਾਬ ਗੌਰਮੈਂਟ ਨੂੰ ਬੇਨਤੀ ਹੈ ਵੀ ਜਿਹੜੇ ਇਹ ਖੁਸਰੇ ਹੈ ਜਾਂ ਇਹਨਾਂ ਦਾ ਕੋਈ ਕਿਸੇ ਨੂੰ ਇਹਨਾਂ ਦਾ ਕਿਸੇ ਮਹੰਤਾਂ ਨਾਲ ਜੋੜਿਆ ਜਾਵੇ ਜਾਂ ਡੇਰੇ ਜਾਂ ਇਹਨਾਂ ਮੰਗਣ ਦਾ ਕੋਈ ਪਿੰਡਾਂ ਦਾ ਪਿੰਡ ਵੰਡ ਕੇ ਦਿੱਤੇ ਜਾਣ। ਤੇ ਜਿਹੜੇ ਮਤਲਬ ਖੁਸਰੇ ਹੈ ਹੀ ਨਹੀਂ, ਕੱਲੀ ਤਾੜੀ ਪਾਉਣ ਜਾਣਦੇ ਆ, ਉਹਨਾਂ ਚੈੱਕਅਪ ਕਰਕੇ ਉਹਨਾਂ ਨੂੰ ਆਪਦੇ ਘਰਾਂ 'ਚ ਵਾੜਿਆ ਜਾਵੇ। ਸਾਥੀਓ, ਇੰਨੀ ਮੇਰੀ ਪੰਜਾਬ ਗੌਰਮੈਂਟ ਨੂੰ ਬੇਨਤੀ ਹੈ ਵੀ ਇਹਨਾਂ ਦਾ ਵੀ ਚੈੱਕਅਪ ਕਰਕੇ ਜਿਹੜੇ ਖੁਸਰੇ ਆ ਉਹਨਾਂ ਨੂੰ ਵੰਡਾ ਚੰਡੀ, ਜਾਂ ਜਿਹੜੇ ਖੁਸਰੇ ਹੈ ਨਹੀਂ, ਜਿਵੇਂ ਪਿੰਡਾਂ ਮੁੰਡੇ ਆ, ਸ਼ਕਲ ਖੁਸਰਿਆਂ ਵਾਲੀ ਬਣਾ ਕੇ ਬੋਲਣਾ, ਤਾੜੀ ਪਾਉਣੀ ਉਹੀ ਜੀ, ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਸਾਥੀਓ, ਤਾਂ ਇਹ ਜਿਹੜੇ ਕਦਮ ਚੁੱਕੇ ਆ, ਮੇਰੀ ਵੀਡੀਓ ਕਿਸੇ ਅਫਸਰ ਕੋਲ ਜਾਵੇ ਜਾਂ ਕਿਸੇ ਮੁੱਖ ਮੰਤਰੀ ਕੋਲ ਜਾਵੇ, ਤਾਂ ਇਹਨਾਂ ਦਾ ਜ਼ਰੂਰ ਇਲਾਜ ਕੀਤਾ ਜਾਵੇ। ਇਹਨਾਂ ਨੇ ਗੱਡੀਆਂ ਵੰਡ ਰੱਖੀਆਂ, ਬੱਸਾਂ ਵੰਡ ਰੱਖੀਆਂ। ਸਾਥੀਓ, ਇੰਨਾ ਕਹਿੰਦਾ ਹਾਂ, ਮੇਰੀ ਵੀਡੀਓ ਕਿਸੇ ਚੰਗੇ ਅਧਿਕਾਰੀ ਤੱਕ ਜਾਂ ਪਹੁੰਚਾਇਓ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।